ਲਓ ਬਾਈ ਗਾਇਸ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਤੇ ਆਪਾਂ ਚੱਲੇ ਆਂ, ਠੀਕ ਆ, ਅੱਜ ਮੇਰੇ ਪੇਕੇ ਰੱਖੜੀ ਬੰਨਣ। ਮੈਂ ਚੱਲੀ ਮੇਰੇ ਪੇਕੇ ਰੱਖੜੀ ਬੰਨਣ, ਮੰਮੀ ਚੱਲੀ ਆਪਦੇ ਪੇਕੇ ਰੱਖੜੀ ਬੰਨਣ ਤੇ ਜੁਝਾਰ ਸਿੰਘ ਤੇ ਜੁਝਾਰ ਨੇ ਬਣਾ ਲਈ ਰੱਖੜੀ। ਆਹ ਦੇਖੋ, ਇਹਦੀ ਦੀਦੀ ਸਵੇਰੇ ਸਵੇਰੇ ਬੰਨ ਗਈ। ਉਹ ਕਲਿੱਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕੀਤੀਆਂ ਜਾਣਗੀਆਂ।
ਪਹਿਲਾਂ ਬਰਨਾਲੇ ਚੱਲਦੇ ਆਪਾਂ ਹਨਾ?
ਪਹਿਲਾਂ ਬਰਨਾਲੇ, ਪਹਿਲਾਂ ਆਪਾਂ ਤਾਏ ਕੇ ਚੱਲਦੇ ਹਾਂ, ਉੱਥੋਂ ਰੱਖੜੀ ਬਣਾ ਕੇ ਫਿਰ ਕਿਤੇ ਪਤਾ ਕੀ ਆ, ਆਪਾਂ ਨਾਨਕੇ ਮੰਮੀ ਰੱਖੜੀਆਂ ਬੰਨ ਦੂਗੀ ਉੱਥੋਂ, ਫਿਰ ਇਹ ਤੋਂ ਬਾਅਦ ਆਪਾਂ ਸਿੱਧੇ ਲੰਘ ਜਾਣਾ। ਸਹੀ ਹੈ ਕਿ ਨਹੀਂ?
ਜਮਾਂ ਸਹੀ ਹੈ।
ਜਮਾਂ ਸਹੀ, ਡਨ ਡਨਾ ਡਨ। ਆ ਜਾਓ, ਚਲੋ ਬਈ ਬਾਹਰ ਕੱਢੋ ਗੱਡੀ। ਇੱਧਰ ਮੰਮੀ ਤਿਆਰ ਹੋ ਗਏ ਨੇ, ਮੰਮੀ ਵੀ ਆਏ ਸਾਲ ਜਾਂਦੇ ਆ ਰੱਖੜੀ ਬੰਨਣ। ਤੇ ਆਪਾਂ ਵੀ ਓਕੇ ਜੀ, ਓਕੇ।
ਕੈਮਰਾ ਮੈਨੂੰ ਦੇਖਣ ਦੇ ਸ਼ੀਸ਼ਾ ਸਾਈਡ ਹੋ।
ਦੇਖੋ ਜੀ, ਦੇਖੋ, ਦੇਖੋ, ਦੇਖੋ।
ਮੈਂ ਵੀਡੀਓ ਬਣਾਉਣਾ, ਚੱਲ। ਦੀਦੀ ਲੈ ਜੁਝਾਰ ਦੇ ਰੱਖੜੀ ਬੰਨ ਰਹੀ ਹੈ ਦੀਦੀ ਤੇ ਜੱਦੋ ਜਹਿਦ ਪੂਰੀ ਆ।
ਲੇਟਦਾ ਦੇਖ ਲਾ।
ਹਾਂ।
ਜੁਝਾਰ ਸਿੰਘ ਲੇਟਦਾ।
ਆ ਹੁਣ ਦੱਬ ਬਟਨ ਜਾ।
ਹਾਂ, ਹੁਣ ਦੱਬ ਬਟਨ। ਹੁਣ ਟਿਕਿਆ ਪਿਆ ਓਏ।
ਵੇਖੀ। ਕੀ ਬੋਲਦਾ ਹੈ? ਬੜਾ ਖਰਾਬ।
ਬਿਠਾ ਇਹਨੂੰ, ਬਿਠਾਈ, ਬਿਠਾਈ।
ਲਓ ਬਈ, ਰਿੱਕੀ ਲੈਣ ਗਿਆ ਮੇਰੇ ਤੇ ਮੰਮੀ ਦੇ ਪੇਕਿਆਂ ਵਾਸਤੇ ਮਠਿਆਈ। ਹੈਂ, ਅਸੀਂ ਚੱਲੀਆਂ ਅੱਜ ਸੱਸ ਨੂੰਹਾਂ ਦੇ ਪੇਕੇ, ਹੈ ਨਾ ਮੰਮੀ? ਮੰਮੀ, ਆਪਣੇ ਤਾਂ ਪੇਕੇ ਵੀ ਇੱਕ ਥਾਂ ਵੀ ਨਹੀਂ, ਦੇਖ ਲਾ ਦੋਨਾਂ ਦੇ। ਹੰਡਿਆਏ, ਮੇਰੇ ਵੀ ਪੇਕੇ ਨਹੀਂ ਭੂਆ ਵਰਗਿਆਂ ਦੇ ਘਰ, ਤੇਰੇ ਪੇਕੇ ਨੇ, ਦੇਖ ਲਾ। ਜਦੋਂ ਅਸੀਂ ਕਈ ਵਾਰ ਕਿਸੇ ਨੂੰ ਕਹਿਣੇ ਆ, ਰਿੱਕੀ ਕਹਿੰਦਾ ਮੇਰਾ ਮਾਮਾ, ਮੈਂ ਕਿਹਾ ਮੇਰੀ ਭੂਆ। ਰਿੱਕੀ ਕਹਿੰਦਾ ਮੇਰਾ, ਮੈਂ ਕਹਿੰਦੀ ਮੇਰਾ ਫੁੱਫੜ, ਉਹ ਕਹਿੰਦਾ ਮੇਰਾ ਮਾਮਾ। ਅਗਲੇ ਨੂੰ ਸਮਝ ਹੀ ਨਹੀਂ ਆਉਂਦੀ ਵੀ ਇਹ ਕਰੀ ਕੀ ਜਾਂਦੇ ਆ। ਚਲੋ ਬਈ, ਇੱਥੋਂ ਅਸੀਂ ਹੰਡਿਆਏ ਤੋਂ ਬੀਕਾਨੇਰ ਵਾਲਿਆਂ ਤੋਂ ਮਠਿਆਈ ਲੈਣੀ ਹੁੰਦੇ ਆ। ਇੱਥੋਂ ਲੈਣ ਆਏ ਆ ਮਠਿਆਈ, ਫਿਰ ਅਸੀਂ ਜਾਵਾਂਗੇ ਰੱਖੜੀ ਬੰਨਣ। ਅਲੱਗ-ਅਲੱਗ ਕਰ ਲਈਏ, ਇਹ ਤਾਂ ਤੁਹਾਨੂੰ ਪਤਾ ਨਾ ਕਿਹੜੇ ਚ ਕੀ ਆ। ਅਲੱਗ-ਅਲੱਗ ਤਾਂ ਅਸੀਂ ਕਰ ਲਾਂਗੇ। ਲੋ ਵੀ ਮਠਿਆਈ ਲੈ ਆਏ ਰਿੱਕੀ।
ਕਿਹਨੂੰ ਤਾਂ ਪਤਾ ਸੀ ਤੂੰ ਤਾਂ।
ਆਹ ਇਹ ਤੁਹਾਡੇ ਮੁੰਡੇ ਨੇ। ਮੰਮੀ, ਤੁਹਾਡੇ ਦੋਨਾਂ ਦੀ ਮੈਚਿੰਗ ਹੋ ਗਈ, ਤੇਰੀ ਤੇ ਜੁਝਾਰ ਦੀ ਅੱਜ। ਨਾ, ਬਹੁਤ ਸੋਹਣੀ ਲੱਗ ਰਹੀ ਹੈ। ਐਂਡ ਕਿਆ ਲੱਗਾ ਵਾ। ਮੈਂ ਵੀ ਅੱਜ ਨਵਾਂ ਸੂਟ ਪਾਇਆ ਵਾ ਗਾਇਸ। ਆਪਾਂ ਪਹੁੰਚ ਗਏ ਤਾਏ ਕੇ ਘਰੇ। ਲਓ ਵੀ, ਪਵਨ ਵੀ ਆ ਗਈ, ਭੂਆ ਵੀ ਆ ਗਈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੱਢ ਲਓ। ਉਹ ਜਾਂਦਾ ਹੁਣ ਉਧਰ ਨੂੰ ਜਾਊਗਾ। ਤੇ ਤੇਰੀ ਡਿਊਟੀ ਆ ਇਹ, ਉਹਦੇ ਪਿੱਛੇ ਫਿਰਨਾ ਤੂੰ।
ਸਤਿ ਸ਼੍ਰੀ ਅਕਾਲ ਤਾਈ।
ਲੋ ਵੀ ਕੋਈ ਛਕੋ ਪ੍ਰਸ਼ਾਦਾ ਤੁਸੀਂ, ਮੈਂ ਵੀ ਛਕਣਾ ਫਿਰ। ਅਸੀਂ ਬਾਅਦ ਚ ਛਕਦੇ, ਤੁਸੀਂ ਵੀ ਛਕਣਾ?
ਨਹੀਂ, ਮੈਂ ਨਹੀਂ ਛਕਣਾ, ਤੇਰੀ ਹੈ ਇਹ।
ਠੀਕ ਹੈ। ਉਹ ਮੱਥਾ ਟੇਕਣ ਗਏ ਆ। ਮੈਂ ਇਹ ਨਹੀਂ, ਚੱਲ ਆ ਜਾ, ਉੱਧਰ ਲੈ ਕੇ ਆ ਜਾ। ਪਵਨ ਆਉਂਦਾ ਫਿਰਦੇ ਆ ਵੀਰ ਜੀ। ਬੈਨ ਬੈਨ ਵੀਰ ਜੀ ਗੰਦੇ ਨੇ, ਵੀਰ ਜੀ ਬੈਡ ਬੁਆਏ ਨੇ। ਸੋਹਣਾ ਇਹ ਅੱਜ ਸਹੀ ਸੋਹਣਾ
ਲਓ ਵੀ ਭੂਆ ਹੋਰਾਂ ਨੇ ਰੱਖੜੀਆਂ ਬੰਨਤੀਆਂ। ਹੁਣ ਥੋੜਾ ਜਿਹਾ ਸੰਗਤ ਜਿਹੜੀ ਚਲੀ ਗਈ, ਅੱਧੇ ਆਏ ਸੀ ਬਾਗੇ।
ਨਹੀਂ ਨਾ ਨਾ, ਉਦੋਂ ਜਦ ਰੱਖੜੀ ਬੰਨੀ ਹੈ ਪਾਤੀ ਸੀ, ਸ਼ਾਮੀ ਕੱਢੀ ਬਾਹਰ।
ਜੁਝਾਰ ਸਿੰਘ ਦੀਆਂ ਆਉਂਦੇ ਦੀਆਂ ਟੌਰਾਂ ਪੂਰੀਆਂ ਸੀ, ਹੁਣ ਇਹਨਾਂ ਨੇ ਪਟਕਾ ਉਤਾਰਤਾ।
ਖੇਡਣ ਵਾਲੀ ਚੀਜ਼ ਆ ਬਸ ਆਹ। ਉੱਥੇ ਕਰ ਦੋ, ਇਹਨੂੰ ਚੱਕ ਪ੍ਰੀਤ ਤੱਕ
ਟੱਕਣ ਦੋ ਲਿਓ, ਇੱਥੇ ਮੱਖੀਆਂ ਹੀ ਆ ਜਾਣੀਆਂ ਨੇ,
ਉੱਥੇ ਕਰ ਦੇ ਥੱਲਾ।
ਬੈਠਣਾ ਨਹੀਂ ਜਗ੍ਹਾ।
ਬਣਾ ਦੇ ਸਰ ਜੀ।
ਬੰਨ ਦੇ।
ਹੁਣ ਬੰਦ ਨਹੀਂ ਖੜੇ ਤੇ ਬੰਦ।
ਬੰਦੇ ਹੁਣ ਹੀ ਮੰਨਦੇ।
ਖੜੇ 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 ਖੜੇ, ਕੋਈ ਨਾ ਕੋਈ ਨਾ, ਰੁਕ ਜਾ ਰੁਕ ਜਾ।
ਲੈ ਖਿੱਚ ਲਓ ਫੋਟੋ, ਖਿੱਚ ਲਓ ਤੁਸੀਂ। ਬਸ ਵਧੀਆ ਹੀ ਮਾਰਾਂਗੇ, ਵਧੀਆ ਹੀ ਜਦ ਮਰਜ਼ੀ। ਉਹ ਤਾਂ ਖੜ ਗਿਆ ਹੁਣ,
ਬਸ ਆ
ਖੜ ਗਿਆ, ਠੀਕ ਹੈ ਹੁਣ।
ਚਲੋ ਚਲੋ, ਬਹੁਤ ਵਧੀਆ। ਕੀ ਨਾ ਪੁੱਤ ਕੋਈ
ਵਾਹ ਵਾਹ ਵਾਹ,
ਆਣਗੇ।
ਮੈਂ ਬੰਨਾ
ਕੋਸ਼ਿਸ਼ ਕਰ।
ਉਹਨਾਂ ਨੂੰ ਬੰਨੀ ਜਾ ਰਹੀ।
ਚਲ ਠੀਕ ਹੈ, ਚਲੋ ਹੁਣ ਠੀਕ ਹੈ।
ਆ ਜਾ ਹੁਣ ਫੋਟੋ ਕਰਾ ਲਈਏ।
ਪਾ ਪਾ ਉਹ ਲੱਡੂ ਪਾ ਮੜਾ ਜਾਓ ਤਾਂ ਫੜਾ।
ਹਾਂਜੀ, ਲਿਆਓ ਲਓ ਪੁੱਤ।
ਓ
ਫਲੈਸ਼ ਹੱਥ ਹੀ ਲਾ ਦੇ ਸ਼ਗਨ ਉਹਦਾ।
ਇਹਦੀ ਇਹਦੀ ਬਰਫੀ ਬਰਫੀ ਬਰਫੀ
ਹਾਂ, ਬਰਫੀ ਤਾਂ ਖਾਏਗਾ, ਬਰਫੀ ਤਾਂ ਖਾ ਲੇਗਾ।
ਜਮੀ ਜਮੀ ਥੋੜੀ ਜਿਹੀ ਪਾਈ, ਥੋੜੀ ਜਿਹੀ ਪਾਈ,
ਖਾ ਉਹ ਰੱਖ, ਉਹ ਰੱਖ।
ਇੰਨੀ ਕੁ ਹੋਰ ਹੋਰ ਘੱਟ, ਇੰਨੀ ਕੁ।
ਜਮੀ ਮਾੜੀ ਜਿਹੀ ਪੁੱਤ।
ਖਵਾ ਦੇ ਖਵਾ ਦੇ ਖਵਾ ਦੇ।
ਖਵਾ ਦੇ, ਖਵਾ ਦੇ।
ਉਹ ਕੋਈ ਨਾ, ਕੋਈ ਉਹਨੇ ਨਾ ਕੋਈ
ਆ
ਚੱਕ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਓਏ
ਓ ਮਾਈ ਗॉड,
ਚੱਲ ਕੋਈ ਨਾ, ਸ਼ਗਨ ਹੋ ਗਿਆ, ਸ਼ਗਨ ਹੋ ਗਿਆ।
ਆਜਾ।
ਹਾਂਜੀ ਹਾਂਜੀ।
ਪਹਿਲਾਂ ਨੂੰ ਲੱਗੇ ਨਾ ਪਤਾ ਨਹੀਂ ਕੀ ਆ।
ਬੰਨ ਦੋ ਕੋਈ।
ਮਿੱਠੀ ਲੱਗੀ ਬਣਾ ਲੈ।
ਫੋਟੋ ਨੂੰ ਹੋਰ ਸ਼ੁਰੂ ਕਰ ਲਾ ਜੇ ਕਰਨਾ ਤਾਂ ਫਿਰ।
ਖੜਾ ਰਹਿਣ ਦੇ।
ਮੰਨ ਤਾਂ
ਬਸ ਬਸ ਪੁੱਤ, ਬਸ ਬਸ।
ਲੰਘ ਜਾ ਲੰਘ ਜਾ। ਪੂਰੀ ਜੱਦੋ ਜਹਿਦ ਚੱਲ ਰਹੀ ਆ।
ਇੱਕ ਸੈਕਿੰਡ, ਸੌਰੀ।
ਬਸ ਛੱਡ ਦੋ, ਛੱਡ ਦੋ, ਕੋਈ ਨਾ ਮੰਮੀ ਛੱਡ ਦੇ।
ਲਓ ਬਈ, ਰੋਟੀ ਰੋਟੀ ਖਾ ਕੇ ਰੱਖੜੀ ਬੰਨ ਕੇ, ਠੀਕ ਆ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮੰਮੀ ਦੇ ਮੰਮੀ ਦੇ ਪੇਕੇ।
ਲਿਆਓ ਵੀ ਕੀ ਲਿਆਉਣਾ, ਲਿਆਓ ਲਿਆਓ, ਕੀ ਕਹਿੰਦੇ ਲਿਆਓ। ਨਾ ਤੁਸੀਂ ਕਿਹਾ ਲਓ ਵੀ ਇਗਨੋਰ ਕਿਉਂ ਕੀਤਾ ਜਾ ਰਿਹਾ ਮੈਨੂੰ?
ਠੀਕ ਹੈ, ਤੇ ਮੰਮੀ ਦੇ ਪੇਕੇ ਪਹੁੰਚ ਗਏ। ਹੁਣ ਮੰਮੀ ਆਪਦੇ ਭਰਾਵਾਂ ਦੇ ਰੱਖੜੀ ਬੰਨੂਗੀ, ਫਿਰ ਆਪਾਂ ਜਾਵਾਂਗੇ ਡਿੱਕਾਂ ਕੰਨੀ। ਕਿੱਧਰ ਪਟਕਾ ਲਾ ਕੇ ਸਿੱਟਤਾ ਕਿੱਧਰ? ਆ ਜਾ ਮੰਮੀ। ਲਓ ਵੀ ਪਹੁੰਚ ਗਏ ਵੱਡੇ ਮਾਮਾ ਜੀ ਕੇ ਘਰ ਰੱਖੜੀ ਬੰਨਣ ਵਾਸਤੇ। ਚਲੋ ਮਾਈ ਕਿਊਟੀ ਕਿਊਟੀ ਪਾਈ ਸੋਨਾ ਪੁੱਤ, ਬੇਬੀ ਆ ਬੇਬੀ।
ਕਿੱਥੇ ਆ ਬੇਬੀ? ਉੱਥੇ ਬੁਲਾ ਲਓ ਆਫਰੀਨ, ਬੁਲਾ ਲਓ ਕਿ ਜੁਝਾਰ ਆ ਜਾ, ਬਾਜ਼ਾਰ ਆ ਜਾ।
ਵੀਰੇ ਆ ਜਾਓ।
ਆ ਉਹ ਖੋਲ ਦੋ, ਚਲੋ ਆਉਂਦੇ ਆ, ਉਹ ਖੋਲ ਦਿੰਦੇ ਆ ਨਾ ਗੇਟ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਪੁੱਤ, ਇੰਨਾ ਪਿਆਰ ਕਰਦੀ ਹੈ ਤੇ ਨਹੀਂ ਟਿਕਦਾ। ਚਲੋ ਬੇਬੀ, ਚੜੋ, ਚਲੋ ਇਹ ਤੇ ਚਲੋ, ਚੜ ਜਾਓ।
ਮੰਮੀ ਤੇ ਛਾਤਾ ਬੇਬੀ।
ਹੈਂ?
ਇੱਥੇ ਜਾਓ।
ਇੱਥੋਂ ਨਹੀਂ ਚੜਦਾ ਬੇਬੀ ਪੁੱਤ।
ਤੂੰ ਚੜ੍ਹ ਕੇ ਦਿਖਾ ਦੇ।
ਆਜਾ।
ਬੈਠ ਪੁੱਤ, ਉੱਥੇ ਬੈਠ।
ਮੈਂ ਨਾਪ ਲੈ ਕੇ ਬਣਾ ਕੇ।
ਭੂਆ ਜੀ ਤੋਂ ਕਰ ਲਓ।
ਨਹੀਂ, ਮੇਰੇ
ਕਿਹੜਾ ਪਾਉਂਦੀ ਐ? ਕੁਛ ਨਹੀਂ ਪਾਉਂਦੀ ਇਹ ਤਾਂ।
ਅੱਜ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਨੀ ਮੇਰੀਆਂ
ਉਹਦੀ ਨੇ ਕੜਾ ਲਿਆਂਦਾ ਪਿਓ ਵੀ ਨਹੀਂ ਪਾਇਆ।
Baby, hello, say hello.
Please don't disturb, ਮੈਨੂੰ ਬਰਫੀ ਇੰਜੋਏ ਕਰਨ ਦੇ।
Say hello.
ਉਧਰ ਬੋਲੋ ਕਾਉ ਕੋਲ।
ਸੇ ਹੈਲੋ ਕਰ ਦੋ।
Hello.
Hello guys.
Hi guys.
ਅੱਜ ਕੀ ਅੱਜ ਕਰੇ hello guys.
Hello guys ਕਹੋ ਪਹਿਲਾਂ ਉਧਰ, high.
Hi guys.
O How are you ਕਹਿ ਦੇ।
How are you?
How are you?
ਕਿ I am fine.
I'm fine.
Hello guys, barfi ਖਾ ਲਓ, ਐਂ ਕਹਿ ਦੋ ਪੰਜਾਬੀ ਚ। ਪੰਜਾਬੀ ਚ ਕਹਿ ਦੋ ਕਿ ਹੈਲੋ ਗਾਇਸ, ਬਰਫੀ ਖਾ ਲਓ।
Guys, puppy.
ਆ ਜਾ ਪੁੱਤ, ਆ ਜਾ ਪੁੱਤ।
ਕਹ ਗਾਇਸ ਵੀਰੇ, ਬਰਫੀ ਖਾ ਲਓ।
ਹਾਂ, ਆ ਦੇਖੋ, ਮੈਂ ਤੇਰੇ ਰੱਖੜੀ ਬੰਨੂ।
ਇਹਦਾ ਵੱਡੇ ਜਵਾਕਾਂ ਨਾਲ ਉੱਥੇ ਖੇਡ ਉਹ ਗਿੱਧਾ ਪਾਉਣ ਲੱਗ ਗਈ।
ਆ ਕਿੰਨਾ ਸੋਹਣੀ ਆ, ਆ ਬੈਂਡ ਜਿਹਾ ਕਿੰਨਾ ਸੋਹਣਾ ਆ ਹਨਾ।
ਹੈ ਨਾ, ਇਹਦੇ ਸੂਟ ਨਾਲ ਇਹਦੇ ਲਈ ਰਲ ਗਿਆ ਦੇਖ।
ਹੋਰ ਮੈਚਿੰਗ ਹੋ ਗਈ, ਬੱਲੇ ਬੱਲੇ। ਇੱਧਰ ਝਾਕ ਐਫਰੀਨ, ਇੱਧਰ ਝਾਕ।
ਇਹਦੇ ਕੋਲੇ ਵੀ ਬਰਫੀ ਦਾ।
ਐਫਰੀਨ, ਇੱਧਰ ਝਾਕ।
ਉਧਰ ਝਾਕ।
ਇੱਧਰ ਦੇਖੋ।
ਫੋਟੋ ਖਿੱਚ ਪੁੱਤ।
ਫੋਟੋ ਕਰ।
ਫੋਟੋ ਖਿੱਚ।
ਨਹੀਂ ਡਿੱਗਦਾ, ਦੇਖੀ ਫੜ ਕੇ ਫੜੀ ਆ ਵੀ ਉਹ ਚੜ੍ਹਦਾ।
ਲਓ ਜੀ, ਵਾਰੀ ਆ ਗਈ ਮਾਮਾ ਜੀ ਦੀ ਰੱਖੜੀ
ਫੜ ਕੇ ਬੈਠੀ ਬੀਬੀ ਵੀ ਪੁੱਠੇ ਪਾਸੇ ਚੜਦਾਗਾ।
ਨਹੀਂ ਡਿੱਗਦਾ, ਪੁੱਠਾ ਬੇਬੀ।
ਹੈ।
ਉਹਨੂੰ ਐ ਵੀ ਬੇਬੀ ਡਿੱਗੂਗਾ।
ਬੇਬੀ ਪੁੱਠਾ ਦਿੱਤਾ, ਬੇਬੀ।
ਉਹਦੇ ਭਾਅ ਦੀ ਬੜੀ ਪਈ ਐ।
ਨਹੀਂ ਡਿੱਗਦਾ ਨਹੀਂ ਪੁੱਤ।
ਉਹ ਕਿੱਥੇ ਆ ਗਿਆ? ਉਹ ਵੀ ਕੁੱਤਾ ਹੈ।
ਮੰਮੀ, ਉਹ ਤਾਂ ਹੀ ਕਰਦਾਗਾ।
ਓਏ ਖੇਡਦਾ ਪੁੱਤ, ਖੇਡਦਾ ਨਹੀਂ।
ਉਹ ਤੋਂ ਖੁਸ਼ ਆ, ਵਧੀਆ ਖੇਡੀ ਜਾਂਦਾ, ਐ ਨਹੀਂ ਪਤਾ ਆਪਣਾ ਭੁਚਾਲ ਪਾ ਦੇ ਉਹ।
ਮੰਮੀ, ਕੱਟ ਸਮਾਨ, ਬੜਾ ਟਾਈਮ ਲਾਈ ਜਾਂਦੀ ਮੰਮੀ ਤੂੰ।
ਹਾਂ, ਮੈਂ ਖੋਲ ਕੇ ਦੇਊ।
ਅੱਛਾ।
ये रक्षा बंधन है, दिलों का बंधन है।
ਹਾਂਜੀ।
ਆਜੂ।
ਆਜੂ, ਸਾਰਿਆਂ ਨੇ ਪੁੱਛਿਆ। ਖੋਲ ਲੋ, ਖੋਲ ਕੇ ਪਾ ਦੋ ਬੜੀ ਮੜੀ।
ਪਾਪਾ, ਦੇਖੋ, ਮੈਂ ਸਲਾਈਡ ਟਿਕ ਜਾਊ।
ਨਹੀਂ ਡਿੱਗਦੀ ਸਲਾਈਡ ਤੇਰੀ, ਨਹੀਂ ਦੇਖਦਾ ਬੇਬੀ ਤੇਰਾ।
ਓਕੇ।
ਓਕੇ, ਲਓ ਜੀ।
ਆ ਦੇਖ, ਬੇਬੀ ਸਲਾਈਡ ਟਿਕ ਦੂ, ਬੇਬੀ ਸਲਾਈਡ ਟਿਕ ਦੂ।
ਫੋਟੋ ਖਿੱਚਾਂ?
ਹਾਂ, ਫੋਟੋ।
ਫੋਟੋ ਖਿੱਚ ਦੇ, ਇੱਕ ਮਿੰਟ ਖੜ ਜਾ। ਮੰਮੀ ਜੀ ਆ ਗਏ, ਚਲੋ।
ਵੱਡੇ ਮਾਮੀ ਜੀ, ਮੇਰੇ ਵੱਡੇ ਭੂਆ ਜੀ।
ਉਹ ਕਿੱਧਰ ਚੜਾ ਫਿਰਦਾ?
ਤੁਸੀਂ ਸ਼ੁਕਰ ਮਨਾਓ, ਉਹ ਖੇਡੀ ਜਾਂਦਾ ਹਨਾ।
ਕਹਿੰਦੇ ਕਿ ਇਹਦਾ ਉਹ ਕਰੂ।
ਲੋ ਵੀ ਆ ਗਏ ਆਪਾਂ ਛੋੜੇ ਮਾਮਾ ਜੀ ਦੇ ਘਰੇ। ਹੁਣ ਇੱਧਰ ਰੱਖੜੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾਊਗਾ। ਇੱਧਰੋਂ ਬੰਨ੍ਹਦੇ ਰੱਖੜੀ ਆਪਾਂ। ਮਾਮੇ ਮੇਰੇ ਨਰਸਰੀ ਲਾ ਕੇ ਰੱਖਦੇ ਘਰੇ ਪੂਰੀ, ਦਰਖਤ ਦਾ ਫੁੱਲ ਇੱਕ ਨੰਬਰ ਮਾਹੌਲ ਹੁੰਦਾ। ਇਹ ਪਹਿਲਾਂ ਪਹਿਲਾਂ ਵੀਡੀਓ ਬਣ ਰਹੀ ਆ।
ਨਨਾਣ ਭਰਜਾਈ ਦੀ। ਇਹ ਭਾਈ ਛੋਟੀ ਭਰਜਾਈ ਹੈ ਮੰਮੀ ਦੀ।
ਹਾਂ, ਛੋਟੀ ਮਾਮੀ।
ਇਹ ਮੇਰੇ ਹੀ ਪੇਕੇ ਨੇ, ਇਹ ਸਾਡੇ ਸੱਸ ਨੂੰਹਾਂ ਦੇ ਪੇਕੇ ਨੇ ਇੱਥੇ।
ਮੈਂ ਤਾਂ ਨਹੀਂ ਆ ਗਈ ਵਿੱਚ?
ਨੋ।
ਆ ਜਾ ਭਰਾਵਾ, ਬਹੁਤ ਗਰਮੀ ਆ, ਭਰਾ ਬਣੇ ਆ ਜਾ।
ਭਰਾ ਬਣਿਆ।
ਮੈਂ ਵੀ ਸਿਰ ਤੇ
ਖਾ ਲਓ।
ਆ ਦੇਖ, ਆਪਣੀ ਇਹ ਜੀ ਵੀਡੀਓ ਬਣਾਉਣੀ ਸੀ ਨਾ।
ਹੋਰ।
ਮੈਂ ਵੀ ਆਵਾਂ?
ਆ ਜਾ।
ਹੁਣ ਫੋਟੋ ਖਿੱਚਾਂ? ਫੋਟੋ ਖਿੱਚਾਂ?
ਤੂੰ ਉਧਰ ਬਹਿ ਜਾ।
ਫੋਟੋ ਖਿੱਚਾਂ ਹੁਣ?
ਵੀਡੀਓ ਬਣਾ ਦੇ ਪਹਿਲਾਂ ਸਾਡੀ।
ਵੀਡੀਓ ਤਾਂ ਬਣੀ ਜਾਂਦੀ ਹੈ।
ਫੋਟੋ ਵੀ ਖਿੱਚ ਦਿਓ।
ਹੈ?
ਫੋਟੋ ਵੀ ਖਿੱਚ ਦਿਓ।
ਸਮਾਈਲ ਕਰ ਦੋ, ਵੀਡੀਓ 'ਚ ਸਕਰੀਨਸ਼ਾਟ ਲੈ ਲਾਂਗੇ।
ਠੀਕ ਹੈ।
ਹੱਸੋ ਸਾਰੇ ਜਣੇ।
ਨਹੀਂ, ਹੁਣ ਵੀਡੀਓ ਚਾਹੀਦੀ।
ਠੀਕ ਆ, ਬਸ ਠੀਕ ਆ, ਠੀਕ ਆ। ਮਾਮੀ ਨੇ ਮੂਹਰੇ ਕਰ ਰੱਖਿਆ ਘੰਟੇ ਗਾਣੇ ਘੰਟੇ ਦਾ।
ਪੁਰਾਣੇ ਵਿਆਹਾਂ ਵਾਲੀ ਮੂਵੀ ਵਾਲਾ ਕੰਮ ਕਰਤਾ ਕਿ ਨਹੀਂ?
ਆ ਇਹਦੇ ਵੀ ਬੰਨਣੀ ਆ।
ਚਲੋ।
ਐ ਤਾਂ
ਇਹਦਾ ਉਹ ਤੇਰਾ ਬ੍ਰੈਸਲੇਟ ਜਾਂ ਕਿੱਥੇ ਚੱਕੀ ਫਿਰਦੀ ਸੀ?
ਲੈ ਮੰਮੀ, ਮੈਂ ਫੜ ਕੇ ਰੱਖ ਲੈਣੀ ਇੱਕ ਵਾਰੀ।
ਇੱਕ ਪੀਸ ਕੱਢ ਕੇ ਖਰਾਬ ਹੋ ਗਿਆ।
ਆਹ ਸੋਹਣਾ ਮੰਮੀ, ਸੋਹਣਾ ਲਈ ਆ ਨਾ।
ਹਾਂ, ਮੰਮੀ ਸਾਰੀਆਂ ਰੱਖੜੀਆਂ ਸੋਹਣੀਆਂ ਲੈ।
ਕੋਈ ਨਾ ਭੂਆ, ਐਂ ਕਰ ਦੂੰਗਾ ਬਾਅਦ।
ਆ ਬਰਫੀ ਸਾਰੀ ਖਾਣੀ ਆ ਦਮਨ ਨੇ ਹੁਣ।
ਹਾਂਜੀ।
ਬਰਫੀ ਨੂੰ ਇਹ ਦਮਨ ਨੂੰ ਸਪੈਸ਼ਲ ਟੁੱਕ ਦਿਓ ਵੱਡਾ ਕੱਢ ਕੇ ਇੱਕ।
ਨਾ ਬਈ, ਮੈਂ ਨਹੀਂ ਖਾਣੀ।
ਇਧਰੋਂ ਸਮਾਈਲ ਕਰੋ, ਸਕਰੀਨਸ਼ਾਟ ਫੋਟੋ ਵੀਡੀਓ 'ਚ ਲੈ ਜਾਣਗੇ।
ਬਰਫੀ ਨਾ ਰੋਕੇ।
ਹੱਸੋ।
ਹੀ ਹੀ, ਸਮਾਈਲ।
ਬਸ ਠੀਕ ਆ, ਡਨ।
ਹੱਸਣਾ ਸਾਡੇ ਵਿਰਸੇ ਚ।
ਮਿੱਠਾ ਨਹੀਂ ਖਾਂਦੇ ਤੁਸੀਂ? ਆ ਹੁਣੀ ਖੀਰ ਦੇ ਵਿੱਚ ਜਿਹੜਾ ਪ੍ਰਸ਼ਾਦ ਪਾ ਕੇ ਖਾ ਕੇ ਆਏ ਹੋ।
God bless you.
ਲਓ ਵੀ ਗਾਇਸ, ਰਿੱਕੀ ਨੇ ਕਰਨਾ ਸੀ ਚੇਂਜ ਕੁੜਤੇ ਪਜਾਮੇ 'ਚ, ਇਹਨਾਂ ਨੂੰ ਗਰਮੀ ਆ ਰਹੀ ਸੀ।
ਹੋਰ ਬਾਹਲੀ ਗਰਮੀ ਅੱਜ ਅਸਲ ਮੇ ਆਲੇ ਦਾਲੇ ਮੀਂਹ ਬਾਹਲੇ ਪੈ ਰਿਹਾ ਮਨਫੀ ਦਾ।
ਉਹ ਥੋੜਾ ਜਿਹਾ ਮੋਟਾ ਸੀ ਰਿੱਕੀ, ਉਹ ਸਰਦੀਆਂ ਵਾਲਾ ਸੀ। ਹੁਮਸ ਹੋਈ ਪਈ ਆ। ਤੇ ਅਸੀਂ ਤਾਂ ਉਵੇਂ ਹੀ ਆ, ਜੁਝਾਰ ਦਾ ਵੀ ਚੇਂਜ ਕਰਤਾ, ਇਹਨੇ ਲਵੇੜ ਲਿਆ ਸੀਗਾ ਸਾਰਾ ਆਪਦਾ। ਤੇ ਹੁਣ ਅਸੀਂ ਇਹ ਸੋਚਿਆ ਵੀ ਅਸੀਂ ਘੰਟੇ ਘੰਟੇ 'ਚ ਮੁੜ ਕੇ ਆਉਣਾ, ਬਸ 5-5 ਮਿੰਟ ਹੀ ਲਾਉਣੇ ਆ, ਕਿਉਂਕਿ ਤੁਹਾਨੂੰ ਪਤਾ ਵੀ ਘਰੇ ਅਖੰਡ ਪਾਠ ਆ, ਫਿਰ ਉੱਧਰ ਸਾਨੂੰ ਕਿਹਾਗਾ ਵੀ ਕੰਮ ਕਰਵਾਉਣਾਗਾ। ਤਾਂ ਦੇਖਦੇ ਆ ਸ਼ਾਮ ਨੂੰ ਮੈਂ ਤੇ ਰਿੱਕੀ ਨੇ ਦੋਨਾਂ ਨੇ ਜਾਣਾ ਕਿ ਰਿੱਕੀ ਨੇ ਇਕੱਲੇ ਨੇ ਜਾਣਾ, ਬਾਅਦ ਚ ਆ ਕੇ ਡਿਸਾਈਡ ਕਰਦੇ ਆ। ਫਿਲਹਾਲ ਹੁਣ ਤਾਂ ਡਿੱਖਾਂ ਜਾਈਏ ਤੇ ਮੇਰੀਆਂ ਮਾਸੀਆਂ ਕੋਲ ਹਨਾ। ਲਓ ਬਈ ਗਾਇਜ਼, ਆਪਾਂ ਐਂਟਰ ਹੋ ਗਏ ਪਿੰਡ ਥੰਮਣਗੜ੍ਹ, ਕੁੱਤੀਵਾਲ ਕਲਾਂ।
ਇਹ
ਅਰੇ ਕਿਆ ਹੁਆ
ਚੱਲ
ਤੁਮੇ, ਕਿਆ ਹੁਆ ਭਾਈ?
ਇਹ ਕੁੜੀਆਂ ਗੱਡੀ
ਕੀ ਹੋ ਗਿਆ? ਤੇਲ ਮੁੱਕ ਗਿਆ?
ਗੱਡੀ ਸਿੱਖੀ ਨਹੀਂ ਕੁੜੀ, ਸਕੂਟਰ ਸਕੂਟਰ ਸਿੱਖਦੀ ਆ।
ਮੋਟਰਸਾਈਕਲ ਸਿੱਖਦੀ ਆ।
ਇਹ ਉਹ ਭਾਈ ਨਾ ਮਗਰ ਟਾਪ ਗੇਅਰ ਚ ਹੀ ਆਵੇ ਉਹ।
ਸਕੂਟਰ ਆ ਕਿ ਮੋਟਰਸਾਈਕਲ ਆ?
ਇਹ ਉਹ ਬੰਦ ਕਰ ਦੇ।
ਬੰਦ ਕਰਤਾ।
ਨਾ
ਚਲ ਐਂ ਸਿੱਖਦਾ ਹੁੰਦਾ ਬੰਦਾ, ਡਿੱਗ ਡਿੱਗ ਸਵਾਰੀ ਹੁੰਦਾ।
ਤੂੰ ਐਂ ਦੁੰਨੀ ਅਣਜਾਣ ਨੇ, ਇੱਕ ਸਿਆਣਾ ਇੱਕ ਵੀ ਨੀ ਬੈਠਾ ਨਾਲ।
ਚਲੋ ਆਪਾਂ ਪਹੁੰਚ ਗਏ ਬਈ ਮਾਸੀ ਦੇ ਪਿੰਡ ਤੇ ਇੱਥੇ ਆਪਾਂ ਰੱਖੜੀ ਬੰਨਣ ਆਏ ਆ।
ਕਰ ਲੈ ਸਟਾਰਟ।
ਇੱਥੇ ਮੇਰੀਆਂ ਦੋ ਮਾਸੀਆਂ ਨੇ, ਇੱਕ ਛੋਟੀ ਤੇ ਇੱਕ ਵੱਡੀ ਮਾਸੀ।
ਇਹ
ਪਹਿਲਾਂ ਜਾਵਾਂਗੇ ਛੋਟੀ ਮਾਸੀ ਵੱਲ, ਫਿਰ ਜਾਵਾਂਗੇ ਵੱਡੀ ਮਾਸੀ ਵੱਲ। ਕਿਉਂ? ਕਿਉਂਕਿ ਅੱਜ ਅਸੀਂ ਜਿੱਧਰ ਦੀ ਆਏ ਆ, ਪਹਿਲਾ ਘਰ ਛੋਟੀ ਮਾਸੀ ਦਾ ਆਉਂਦਾ। ਪਹਿਲਾਂ ਅਸੀਂ ਜਿੱਧਰ ਦੀ ਜਾਂਦੇ ਹੁੰਦੇ ਹਾਂ, ਪਹਿਲਾ ਘਰ ਵੱਡੀ ਮਾਸੀ ਦਾ ਆਉਂਦਾ ਹੁੰਦਾ। ਤਾਂ ਅੱਜ ਪਹਿਲਾਂ ਆਪਾਂ ਛੋਟੀ ਮਾਸੀ ਕੰਨੀ ਜਾਂਦੇ ਹਾਂ, ਹਨਾ ਰਿੱਕੀ?
ਨਹੀਂ, ਪਹਿਲਾਂ ਇੱਧਰਲੇ ਪਾਸੇ ਜਾਵਾਂਗੇ, ਜਿਹੜਾ ਮੇਨ ਰੋਡ ਤੇ ਘਰ ਹੈ। ਕਿਹਦਾ ਇਹ?
ਨਾ ਆ ਇੱਧਰ ਗਲੀ 'ਚ ਮੁੜ ਕੇ ਘਰ ਆਉਣ, ਆ ਗਲੀ 'ਚ ਆ।
ਹਾਂ, ਪਹਿਲਾਂ ਪਹਿਲਾਂ ਪ੍ਰਗਟ ਕੇ ਚੱਲਦੇ ਆਂ। ਆਪਾਂ ਉਹਨਾਂ ਨੂੰ ਫੋਨ ਕਰਿਆ ਹੋਇਆ ਹੁਣ। ਫਰਕ ਤਾਂ ਹੈ ਨਹੀਂ, ਆਹ ਗਲੀ 'ਚ ਘਰ ਆ ਹਨਾ। ਤੇ ਉਹ ਆ ਸੀ ਇਹਨਾਂ ਦਾ।
ਹਾਂ, ਉਹ ਆ ਸੀਗਾ, ਆ ਸੀ।
ਪਹਿਲਾਂ ਇਹਨਾਂ ਦੀ ਚੱਲਦੇ ਆ, ਪ੍ਰਗਟ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਚੱਲ ਫਿਰ ਪਹਿਲਾਂ ਇੱਧਰ ਜਾਂਦੇ ਹਾਂ, ਪਹਿਲਾਂ ਵੱਡੀ ਮਾਸੀ ਕੇ ਜਾਂਦੇ ਆ ਫਿਰ।
ਹਾਂ,
ਇਹ ਲੋ ਜੀ, ਆ ਰਹੀ ਮੇਰੀ।
ਇਹ ਪਹਿਲੀ ਗੇਟ ਖੋਲ ਕੇ ਰੱਖਦੇ ਵੀ ਆ ਜਾਓ।
ਇਹ ਤਾਂ ਸਦਾ ਹੀ ਗੇਟ ਖੁੱਲ੍ਹਾ ਹੀ ਹੁੰਦਾ ਇਹਨਾਂ ਦਾ ਤਾਂ।
ਹਾਂ, ਬਸ ਸਰਾ ਉਹ ਖੜਾ।
बड़ी मासी का घर है ये, है मेरी मासी का बड़ा बेटा, जोड़े हैं ये भी।
ਆ ਜਾਓ। ਕੀ ਹੋ ਗਿਆ?
ਉਹ
ਸਤਿ ਸ਼੍ਰੀ ਅਕਾਲ ਮਾਸੀ।
ਸਰੀ ਨਹੀਂ ਦਾ।
ਹੋਰ ਕਿਵੇਂ ਠੀਕ ਹੋ?
ਅੱਜ ਨਾ ਕੱਲ ਮੇਰੇ ਆਹੋ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ
ਮੇਰਾ ਪੈਰ ਜਿਹਾ ਬਦਲ ਬਣ ਕੇ
ਵਧੀਆ ਵਧੀਆ, ਸਤਿ
ਅਕਾਲ ਵੀਰੇ,
ਪੈਰ
ਮਿਲੋ ਵਾਰੀ ਵਾਰੀ
ਕਿਵੇਂ ਹੋ?
ਜਿਹਾ ਦੋ ਵਿੱਚ ਗੋਡਾ ਦੁਖਦਾ ਸੀ
ਭੈਣ ਨੂੰ।
ਸਤਿ ਸ਼੍ਰੀ ਅਕਾਲ ਭੈਣੇ, ਹੋਰ
ਚੱਲਿਆ
ਇਹ ਆ ਮੇਰੇ ਦੋਨੇ ਭਰਾ, ਤੁਸੀਂ ਜਾਣਦੇ ਹੋ।
ਠੀਕ ਹੋ?
ਹਾਂ,
ਮੈਂ ਨਹੀਂ ਸਿਖਾਇਆ ਇਹਨੂੰ ਕੁਝ ਵੀ, ਨਾ ਮੈਂ ਤੁਰਨਾ ਸਿਖਾਇਆ, ਮੈਨੂੰ ਤੁਰਨਾ ਵੀ ਨਹੀਂ ਸਿਖਾਇਆ, ਆਪੇ ਸਿੱਖ ਗਿਆ ਸੀ।
ਨਾ ਜੇ ਲਿਖਦੇ ਜੇ ਲਿਖਦੇ ਉਹਨਾਂ ਜਵਾਬ ਆਪ ਹੀ ਸਿੱਖ ਜਾਂਦਾ ਜਵਾਕ ਨੂੰ।
ਇਹ ਤਾਂ ਮਾਸੀ ਅੱਗ ਦੀ ਲਾਟ।
ਉਹ ਤੋਂ ਥੋੜਾ ਬਾਤ ਰੱਖੋ ਢਾਲ ਜੀ।
ਮਰ
ਮੈਂ ਰਿੱਕੀ ਨੂੰ ਕਹਿੰਦੀ ਹਾਂ, ਰਿੱਕੀ ਆਪਦਾ ਮੁੰਡਾ ਸਾਂਭ ਲਾ, ਇਹ ਮੈਨੂੰ ਕਹਿੰਦਾ ਤੂੰ ਆਪਦਾ ਮੁੰਡਾ ਸਾਂਭ ਲਾ।
ਹਾਏ ਹਾਏ, ਤੂੰ ਥੋੜੀ ਭਾਰੀ ਸੀ, ਤੂੰ ਤਾਂ ਆਪ ਆਈ ਕਰਦੀ ਸੀ,
ਆ ਬੈਕਗ੍ਰਾਉਂਡ ਦੁਸ਼ਮਣ
ਲੈ ਖਾਈ ਲੈ,
ਤੂੰ ਤਾਂ ਆਪ ਆਈ ਕਰਦੀ ਸੀ ਮਣੀ,
ਦਾ ਖਾ ਲੈਂਦਾ।
ਤੂੰ ਤਾਂ ਆਪ ਭੱਜੀ ਫਿਰਦੀ।
ਬਸ ਹੋ ਗਈ।
ਚਲੋ ਸਾਰੇ ਫੋਟੋ ਖਿੱਚਣਾ ਤੁਹਾਡੇ ਬੈਠੇ।
ਆ ਜਾ, ਗੋਡ ਬਲੈਸ you. ਆ ਦੇ ਦੇ,
ਚਾ ਪ੍ਰਗਟ ਪਰਲੇ ਪਾਸੇ ਹੋ ਜਾ ਨਾਲ ਉਧਰ।
ਇੱਥੇ ਆ ਜਾ ਵੀਰੇ, ਆ ਜਾ ਵੀਰੇ, ਤੂੰ ਇੱਧਰ ਆ ਜਾ। ਇਕੱਠੀ ਬੰਨ ਲੈਂਦੇ।
ਚੱਲ ਤੂੰ ਕਿਹੜਾ ਬੰਨ।
ਟਾਈਮ ਹੀ ਲਗਾਉਣਾ ਵੇ।
ਹੂੰ ਫੋਟੋ ਮੈਂ ਵੀਡੀਓ 'ਚ ਖਿੱਚ ਲਾਂਗੇ।
ਲੈ ਵੀਰੇ, ਸਾਰੀ ਖਾ ਲਾ। ਠੀਕ ਹੈ, ਆ ਜਾ ਵੀਰੇ।
ਆ ਜਾਓ ਜੀ।
ਆਏ।
ਆ ਜਾਓ ਭਾਬੀ, ਤੁਸੀਂ ਆ ਜਾਓ, ਤੁਹਾਡੇ ਬਣੂਗੀ, ਇੱਧਰ ਆ ਜਾਓ।
ਕੀ ਸਰ?
ਜਿਹੜੀ ਮੇਰੀ ਤੇ ਮਾਸੀ ਦੀ ਬਣੀ ਸੀ ਉਹ ਬਣ।
ਹਾਂ ਹਾਂ, ਬਾਹਰ ਕੁੜੇ ਉਹ ਕਹਿੰਦੇ ਆ ਕਿ ਤੇਰੀ ਫੋਟੋ ਕਿੱਥੇ ਆ ਗਈ ਤੇ ਤੇਰੀ ਕੀ ਲੱਗਦੀ ਆ ਉਹ?
ਨਹੀਂ, ਜਵਾਕ ਮੈਨੂੰ ਕਿਹਾ ਕਰਨ ਤੁਹਾਡੀ ਭੈਣ ਬਹੁਤ ਸੋਹਣੀ ਹੈ ਸਰ।
ਕਹਿੰਦੀ ਤੇਰੀ ਫੋਟੋ ਆਈ ਫਿਰ ਫੇਰ ਸਿਆਣ ਸਿਆਣ ਆਈ ਵੀ ਮਾਮੀ ਕਿੱਥੋਂ ਆ ਗਈ।
ਬਰਫੀ ਤਾਂ ਖਵਾਈ ਨਹੀਂ ਉਹਨੂੰ।
ਖਵਾਉਣੀ ਆ।
ਉਹ ਨਾ ਹੁੰਦਾ ਜੀ।
ਲੈ ਵੀਰੇ, ਲੈ ਵੀਰੇ, ਖਾ ਲਾ। ਲਓ ਵੀ, ਠੀਕ ਆ।
ਹੂੰ।
ਉਹ ਨੇੜੇ ਆ ਜਾ ਭਰਾਵਾ।
ਮੁੰਡੇ ਮਾਰੇ ਕੁੜੀ ਖਾਣੀ।
ਠੀਕ ਹੈ ਰਿੱਕੀ।
ਇਹ ਮੁੰਡਾ ਦਾ ਆਪ ਵੀ ਤੇਜ਼ ਆ, ਜਿਵੇਂ ਸਾਡੀ ਜਮੀ ਉੱਡਦਾ ਹੈ।
ਲਓ ਬਈ, ਉਧਰ ਮਾਸੀ ਕਨੀ ਜਾਣ ਦਾ ਟਾਈਮ ਹੀ ਨਹੀਂ ਲੱਗਿਆ।
ਹੂੰ।
ਮਾਸੀ ਗਈ ਹੋਈ ਸੀ ਨਾਨਕੇ, ਫਿਰ ਅਸੀਂ ਕਿਹਾ ਚਲੋ ਸਿੱਧਾ ਪਿੰਡ ਹੀ ਜਾਂਦੇ ਹਾਂ।
ਚਲੋ। ਹੋਰ।
ਯਾਰ ਰਾਜੂ, ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਲੈ ਕੇ ਆਈ ਹਾਂ।
ਹਜ਼ਾਰ ਤਾਂ ਜੈਲੇ ਨੂੰ ਹੁੰਦਾ।
ਤੂੰ ਸੋਚ ਵੀ ਮੈਂ ਕੀ ਲੈ ਕੇ ਆਈ। ਤੂੰ ਬੈਠ, ਇੱਥੇ ਬੈਠ। ਬਹਿ ਜਾ।
ਓਏ ਇੱਧਰ ਆ।
ਲੈ।
ਮੰਮੀ, ਮੈਂ ਰਾਜੂ ਵਾਸਤੇ ਸਰਪ੍ਰਾਈਜ਼ ਲੈ ਕੇ ਆਈ ਹਾਂ।
ਕੀ ਲੈ ਕੇ ਆਈਆਂ ਇਹ?
ਪੁੱਛੋ ਮੈਂ ਕੀ ਲੈ ਕੇ ਆਈ ਹਾਂ।
ਮੈਨੂੰ ਦਿਖਾ ਦੇ, ਮੈਂ ਤੈਨੂੰ
ਕੀ?
ਫੋਨ ਆਗਾ।
ਆਈਫੋਨ ਹੀ ਆ।
ਉਹ ਨਾ ਜੀ, ਬਸ।
ਉਹ ਲੈ ਯਾਰ ਰਾਜੂ ਯਾਰ, ਲੈ ਯਾਰ, ਫੜ ਯਾਰ।
ਹਾਂ।
ਉਹ ਨਾ।
ਯਾਰ 11 Pro Max ਆ ਯਾਰ, ਫੜ।
ਬਸ ਨਹੀਂ, ਮੈਂ ਦੂਜਾ ਲੈ ਲੂੰ।
ਉਹ ਆ ਜਾ ਯਾਰ ਤੂੰ। ਉਹ ਯਾਰ ਲੈ ਯਾਰ ਤੂੰ।
ਉਹ ਵਧੀਆ ਚੱਲੀ ਜਾਂਦਾ ਬਸ।
ਉਹ ਨਹੀਂ ਯਾਰ, ਆਹ ਲੈ।
ਉਹ ਵਧੀਆ ਚੱਲੀ ਜਾਂਦਾ, ਤੁਸੀਂ
ਲੈ ਯਾਰ, ਮੈਂ ਤੈਨੂੰ ਦੱਸਾਂ ਨਾ, ਫੜ ਲਾ, ਲੈ ਕੇ ਆਈ ਆ ਮੈਂ ਤੇਰੇ ਵਾਸਤੇ।
ਲੈ ਲਾ ਫਿਰ ਹੁਣ ਲਿਆਈ ਆ ਹੁਣ।
ਕਾਲੂ ਕਾਲੂ, ਤੂੰ ਮਾਰ ਹਿੰਮਤ ਮੇਰਾ। ਮੈਂ ਆਉਣਾ ਕਰੇ ਇਧਰਲੇ ਪਾਸੇ ਫਿਰ, ਹੈਂ।
ਦੇਖੋ ਬਾਈ, ਉਹ ਤੁਹਾਡਾ ਭੈਣ ਭਰਾਵਾਂ ਦਾ ਆਪਸੀ ਅੱਟਾ ਸੱਟਾ ਕਿਵੇਂ ਮਰਜ਼ੀ ਕਰਿਓ, ਮੈਂ ਕਿਹੜਾ ਲੈ ਕੇ ਆਈ ਹਾਂ ਬਸ। कैसा लगा राजू सरप्राइज? आ जाओ फिर एक हग हो जाए यारी के नाम पे लिबड़े हुए के साथ। ਰਾਜੂ ਇਮੋਸ਼ਨਲ, ਚਲੋ ਜੀ, ਰੋਣ ਲਈ ਕੀ ਕਰਦੇ ਸੀ?
ਠੀਕ ਆ।
ਕਿਵੇਂ ਲੱਗਿਆ ਮੈਨੂੰ? ਕੈਸਾ ਲੱਗਾ ਫੋਨ?
ਇੱਕ
ਵਧੀਆ ਲੱਗਿਆ? ਰਾਜੂ ਨਹੀਂ ਆ, ਕਹਿੰਦਾ ਇੱਕ ਹੋਰ ਬਣਾ ਲਓ। ਲਓ ਬਈ, ਇਹਦਾ ਫੇਵਰੇਟ ਹੈਗਾ ਪਤੀਸਾ, ਤੇ ਇਹਦੇ ਵਾਸਤੇ ਆਪਾਂ ਸਪੈਸ਼ਲ ਪਤੀਸਾ ਲੈ ਕੇ ਆਏ ਸੀ। ਇਹਦਾ ਫੇਵਰੇਟ, ਮੇਰਾ ਹੀ ਫੇਵਰੇਟ ਆ।
ਰਾਜੂ ਦਾ ਵੀ ਆ। ਰਾਜੂ ਦਾ ਵੀ।
ਹਾਂ, ਸਾਰਿਆਂ ਦਾ ਪਤੀਸਾ ਖਾ ਕੇ ਵੱਧ ਖੁਸ਼ ਹਾਂ ਅਸੀਂ।
ਪੀਸਾ ਲਵਰ ਸੋ ਸਾਰੇ।
ਅਸੀਂ ਪਤੀਸਾ ਲਵਰਸ ਆ ਸਾਰੇ। ਤੇ ਪੈਸਿਆਂ ਦਾ ਜਿਹੜਾ ਅਸੀਂ ਉਧਾਰ ਕਰ ਲਿਆ, ਇਹ ਕਹਿੰਦਾ ਵੀ ਕੋਈ ਗੱਲ ਨਹੀਂ ਭੈਣੇ, ਗਾਹਾਂ ਨੂੰ ਕਰਾਂਗੇ, ਕਹਿੰਦਾ ਗੂਗਲ ਪੇ ਕਰਦੀ ਮੈਨੂੰ।
ਗਾਹ ਪਰਾਏ।
ਜੁਝਾਰ ਦੇ ਬੰਨੀਆਂ ਸੀ ਤਿੰਨ ਚਾਰ, ਮੰਮੀ ਕਹਿੰਦੀ ਜੁਝਾਰ ਦੇ ਕਿਸੇ ਨੇ ਬੰਨੀ ਰੱਖੜੀ।
ਲਾਹੇ ਲਾਹੇ।
ਉਹ ਰੱਖਦਾ ਨਹੀਂ।
ਰੱਖਦਾ ਨਹੀਂ। ਪਰ ਇੱਕ ਨੂੰ ਤਾਂ ਆਪਾਂ ਹੋਇਆ ਪਿਆ ਵੀ ਛੇਤੀ ਲਾ ਦਵਾਂ।
ਅੱਛਾ।
ਰਾਜੂ ਨੂੰ ਵੀ ਬੰਦੇ ਉਹ ਕੀ ਲਈ ਸੀ।
ਰਾਜੂ ਦੀ ਰਹਿ ਗਈ। ਜੈਲੇ ਕਨੀ ਦੇਖ ਕੇ ਸਮਾਈਲ ਕਰੀ ਜਾਂਦਾ। ਹਾਂ, ਲੈ ਕੇ ਜਾਣਾ ਜੈਲੇ ਨੂੰ। ਐਂ ਬਿੱਪੂ ਕਰਦਾ ਹੁੰਦਾ ਛੋਟਾ ਹੁੰਦਾ, ਕਹਿੰਦਾ ਡੌਗੀ ਲੈ ਕੇ ਜਾਣਾ। ਮੈਂ ਕਿਹਾ ਬਿੱਪੂ ਐਂ ਕਰਦਾ ਹੁੰਦਾ, ਡੌਗੀ ਲੈ ਕੇ ਜਾਣਾ ਕਹਿ ਦਿੰਦਾ। ਨਹੀਂ ਨਹੀਂ ਨਹੀਂ, ਬਾਹਰ ਖੋਲਿਆ ਮੈਂ। ਓਏ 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 ਓਏ।
ਚਲੋ ਠੀਕ ਆ।
ਓਕੇ, ਬਾਏ ਬਾਏ ਕਰ ਦੋ ਸਾਰੇ ਜਣੇ, ਬਾਏ ਕਰੋ ਭਾਈ ਜੁਝਾਰ ਨੂੰ। Bye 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 bye. ਚਲੋ।
ਲਓ ਵੀ ਹੁਣ ਆ ਗਏ ਆਪਣੇ ਦੂਜੇ ਘਰੇ।
ਚਾਚਾ ਜੀ ਕੇ ਘਰੇ।
ਚਾਚਾ ਜੀ ਕੇ ਘਰੇ। ਆ ਲੈ ਫੋਨ ਫੜ ਮੰਮੀ ਆਪਣਾ।
ਜਾਓ, ਉਹ ਮਾਮਾ ਜੀ ਆ ਗਏ, ਜਾਓ ਮਾਮਾ ਜੀ ਕੋਲੇ ਜਾਓ, ਆਜੋ।
ਆ ਫੜੀ।
ਹਾਂ, ਉਹ ਤਾਂ ਉਹਦੇ ਮਾਮੇ ਕੋਲੇ ਗਿਆ।
ਉਹ ਗਿਆ ਉਹਦਾ ਉਹਦੇ ਮਾਮੇ ਕੋਲੇ। ਆ ਫੜੀ।
ਲਿਓ ਅੰਦਰ ਇੱਥੇ ਲਾ, ਬਸ ਜਾਣਾਗਾ ਜਾ। ਆ ਜਾ, ਤੇਰੀ ਵੀ ਲੈ ਕੇ ਆਈ ਆ।
ਲਓ ਵੀ।
ਚੱਲ ਪੈਸੇ ਥੋੜਾ ਲੈਣ ਆਏ ਆ। ਵਾਹਿਗੁਰੂ ਬਈ ਤੇਰੀ ਕਮਾਈ ਚ ਬਰਕਤ ਪਾਵੇ ਪਰਮਾਤਮਾ।
ਵੀਡੀਓ ਦੀ ਸਕਰੀਨਸ਼ਾਟ ਲੈ ਲਈ।
ਵੀਡੀਓ ਹਾਂ, ਤੁਸੀਂ ਵੀ ਬਣਾ ਲਿਓ, ਐਡ ਕਰ ਦਿਓ ਨਾਲ। ਲਿਪਸਟਿਕ ਲਾਈ ਮਿੰਟ ਚ, ਅੱਜ ਕਿ ਪਹਿਲੇ ਲੱਗੀ ਹੋਈ ਸੀ। ਚੱਲ ਲਓ ਬਈ ਆ ਜਾਓ,
ਹਾਂ।
ਕਿ ਜੱਫੀ ਪਾ ਲਈ ਅਸੀਂ, ਨਾਲੇ ਫੋਟੋ ਖਿੱਚ ਲਓ ਸਾਡੀ।
ਫੋਟੋ ਖਿੱਚਾਂ? ਖੜ ਜਾ।
ਹਾਂਜੀ। ਲਓ ਬਈ ਗਾਇਸ, ਆਪਾਂ ਹੁਣ ਚੱਲੇ ਆ ਵਾਪਸ। ਰਾਜੂ ਨੂੰ ਫੋਨ ਗਿਫਟ ਕਰਤਾ, ਜਿਹੜਾ ਮੇਰਾ ਪਹਿਲਾਂ ਵਾਲਾ ਫੋਨ ਸੀਗਾ ਰਾਜੂ ਕੋਲੇ ਹੈ ਨਹੀਂ ਸੀ।
ਹੂੰ
ਮੈਂ ਕਿਹਾ ਯਾਰ ਵੇਚਣਾ ਵੀ ਕਿਉਂ ਆ, ਠੀਕ ਆ।
ਹੂੰ
ਉਹ ਤੇ ਸਕਰੀਨ ਪਵਾਤੀ ਨਵੀਂ ਤੇ ਰਾਜੂ ਨੂੰ ਕਰਤਾ ਗਿਫਟ, ਕਿਉਂਕਿ ਉਹਦੇ ਕੋਲ ਉਹ ਸਾਲ ਡੇਢ ਸਾਲ ਮਰਨਾ ਨਹੀਂ, ਕਿਵੇਂ ਮਰਜ਼ੀ ਉਹ ਚਲਾਈ ਜਾਵੇ।
ਹੂੰ ਹੂੰ
ਤੇ ਹੁਣ ਆਪਾਂ ਚੱਲੇ ਆਂ ਵਾਪਸ ਘੁੰਸਾਂ ਨੂੰ, ਰੱਖੜੀਆਂ ਬੰਨਤੀਆਂ, ਠੀਕ ਆ।
ਹੂੰ।
ਤੇ ਹੁਣ ਤੇ ਇੱਕ ਹੋਰ ਸਰਪ੍ਰਾਈਜ਼, ਸਾਡੀ ਭੈਣ ਆ ਗਈ, ਆਸਟ੍ਰੇਲੀਆ ਵਾਲੀ ਭੈਣ ਆ ਗਈ ਸਾਡੀ, ਘਰੇ ਫੰਕਸ਼ਨ ਕਰਕੇ ਆ ਗਈ ਉਹ।
ਆਸਟ੍ਰੇਲੀਆ। ਸਾਨੂੰ ਫੋਨ ਤੇ ਪਤਾ ਲੱਗਿਆ ਬਾਅਦ ਚ।
ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਸਾਨੂੰ ਬਾਅਦ ਚ, ਜਦੋਂ ਅਸੀਂ ਇੱਥੇ ਰੱਖੜੀਆਂ ਬੰਨਣ ਆਏ, ਬਾਅਦ ਚ ਪਤਾ ਲੱਗਿਆ ਸਾਨੂੰ ਵੀ ਭੈਣ ਆ ਗਈ। ਚਲੋ ਵਧੀਆ ਹੋ ਗਿਆ, ਬਹੁਤ ਵਧੀਆ ਲੱਗਿਆ ਹਨਾ, ਵਧੀਆ ਲੱਗਿਆ ਸਾਨੂੰ, ਪੂਰੀ ਖੁਸ਼ੀ ਹੋਈ।
ਹੋਰ।
ਤੇ ਕਿਉਂਕਿ ਅਸੀਂ ਇਕੱਠੇ ਹੁਣ ਸਾਰੇ ਜਾਣੇ ਫੰਕਸ਼ਨ ਇੰਜੋਏ ਕਰਾਂਗੇ। ਭੈਣ ਨੇ ਅੱਜ ਤੱਕ ਕੋਈ ਫੰਕਸ਼ਨ ਨਹੀਂ ਦੇਖਿਆ ਜਦੋਂ ਤੋਂ ਆਸਟ੍ਰੇਲੀਆ ਗਏ ਸੀ। ਆ ਉਹਨਾਂ ਦਾ ਪਹਿਲਾ ਫੰਕਸ਼ਨ ਆ ਜਿਹੜਾ ਉਹ ਸਾਡੇ ਨਾਲ ਸਾਰਿਆਂ ਨਾਲ ਸੈਲੀਬ੍ਰੇਟ ਕਰਨਗੇ। ਲਓ ਵੀ ਹੁਣ ਆਪਾਂ ਪਿੰਡ ਜਾ ਰਹੇ ਆ ਵਾਪਸ। ਟਾਕਾ ਉਹ ਤਾਂ ਬਹੁਤ। ਲਓ ਬਈ, ਇਹ ਰਿੱਕੀ ਦਾ ਫੇਵਰੇਟ ਮਿਲਕ ਬਦਾਮ ਆ ਇੱਥੇ ਰਾਮਪੁਰੇ, ਉਹ ਲੈਣ ਗਏ ਆ, ਉਹ ਚਲੇ ਗਏ।
ਜੁਝਾਰ ਦੇਖਦਾਗਾ ਪਾਪਾ ਨੂੰ। ਲਓ ਬਈ ਗਾਇਸ, ਆਪਾਂ ਪਹੁੰਚ ਗਏ ਹੁਣ ਪਿੰਡ।
ਪਿੰਡ ਪਿੰਡ ਪਿੰਡ
ਰਿੱਕੀ ਜਾਣਗੇ ਹੁਣ ਬਰਨਾਲੇ ਕੰਮ ਕਰਾਉਣ।
ਬਰਨਾਲੇ।
ਜਾਣਾ ਮੈਂ ਵੀ ਸੀਗਾ, ਹੁਣ ਚੱਕਰ ਇਹ ਪਿਆ ਪਿਆ ਵੀ ਜੁਝਾਰ ਨਹੀਂ ਟਿਕਦਾ, ਉੱਥੇ ਵਾਲਾ ਤੰਗ ਕਰੂਗਾ ਰਿੱਕੀ, ਇਹਨੇ ਮੈਨੂੰ ਕੋਈ ਕੰਮ ਨਹੀਂ ਕਰਨ ਦੇਣਾ।
ਤੰਗ ਕਰੀ ਜਾਂਦਾ ਯਾਰ ਬਹੁਤ। ਹੋਰ ਇੱਥੇ ਕੱਲ ਨੂੰ ਫੇਰ ਇਕੱਠ 'ਚ ਲੈ ਕੇ ਜਾਣਾ, ਫਿਰ ਅੱਜ ਰੈਸਟ ਹੀ ਕਰ ਲਓ ਤੁਸੀਂ।
ਇਹਨੇ ਜੰਮ ਪੂਰਾ ਤੰਗ ਕਰਨਾਗਾ, ਗੱਲ ਇਹ ਆ ਨਾ। ਉੱਥੇ ਇਹ ਉਹ ਤੇ ਖੜਦਾਗਾ, ਮੈਂ ਨਿੱਕਾ ਜਿਹਾ ਖਾਲਸਾ ਲਾ ਦੂੰਗੀ ਵੀ ਉਹ ਤੇ ਖੜ ਜੂਗਾ, ਜਮਾ ਨਹੀਂ ਖੜਦਾ ਇਹ ਨਾ।
ਜੰਮ ਨਹੀਂ ਖੜਦਾ।
ਤਾਈਓ ਫਿਰ ਹਨਾ ਜੁਝਾਰ ਨਾ ਆਪਾਂ ਚੱਲਦੇ ਆ ਘਰੇ, ਰਿੱਕੀ ਜਾਣਗੇ ਕੰਮ ਕਰਵਾਉਣ ਵਾਸਤੇ। ਭੈਣ ਨੂੰ ਮਿਲਾਂਗੇ ਹੁਣ ਕੱਲ ਨੂੰ, ਹੈਨਾ।
ਯੈਸ ਯੈਸ।
ਉਹ ਫੋਟੋ ਖਿੱਚੀ।
ਵਧੀਆ ਸਹੀ ਵਧੀਆ।
ਸਹਿਜ ਦਾ ਕੰਮ ਬਹੁਤ ਵਧੀਆ ਲੱਗਾ ਹੋਇਆ।
ਨਾ ਇਹਦਾ ਕੰਮ ਵਧੀਆ।
ਇਹ ਸਹਿਜ ਨਹੀਂ ਇਕੱਠੇ ਕਰਾਤੇ ਸਾਰੇ।
ਮੇਰਾ ਸੁਖਲੀਨ ਨਹੀਂ ਆਈ ਅੱਜ ਭਾਈ?
ਹਾਂ, ਪਹਿਲਾਂ ਤਾਂ ਆਉਂਦੀ ਸੀ।
ਮੈਂ ਭੈਣ ਤੂੰ ਰੱਖੜੀ ਤੇ ਬਹੁਤ ਚਿਰ ਬਾਅਦ ਆਈ ਆ।
ਹਾਂ ਫੇਰ।
ਫਿਰ ਉਹ ਸਰਬੀ ਦੀ ਕੁੜੀ ਆ ਗਈ, ਉਹ ਕਹਿੰਦੀ ਮੈਂ ਇਕੱਲੀ ਆ ਇੱਥੇ ਰਹੂੰ ਫਿਰ ਮੈਂ।
ਅੱਛਾ ਲੈ, ਸਭੀ ਦੀ ਕੁੜੀ ਵੀ ਆ ਜਾਂਦੀ।
ਹੂੰ।
ਵੀਰੇ ਆ ਜਾਓ
ਉਹਨੂੰ ਨਾਲ ਹੀ ਲੈ ਆਉਂਦੇ।
ਵੀਰੇ,
ਹੈਲੋ।
ਆ ਜਾਓ। ਉਹ ਵੀਰੇ ਕਨੇ ਬਈ ਦਿਖਾ ਯਾਰ, ਵੀਰੇ ਕਨੇ।
ਮੈਂ ਤਾਂ ਸਾਂਝੀ ਫੋਟੋ ਖਿਚਾ ਲੈ ਯਾਰ।
ਹੈਲੋ, ਖਿੱਚ ਫੋਟੋ ਖੋਜ।
ਓ ਬਈ।
ਸਹਿਜ ਨੇ ਦੇਖ ਲਓ ਸਾਰੇ ਇਕੱਠੇ ਕਰਾਤੇ।
ਹਾਂ, ਇਹਦੀ ਬਦੌਲਤ ਹੋ ਗਏ।
ਹਾਂ, ਸਹੀ ਗੱਲ ਹੈ।
ਹਾਂ ਹਾਂ।
ਇਹਦੀ ਬਦੌਲਤ ਹੋ ਗਏ।
ਸਹੀ ਗੱਲ ਹੈ।
ਆ ਜਾਓ ਵੀਰੇ।
ਚਲੋ। ਸਮਾਈ।
ਤੁਸੀਂ ਮੇਰੀ ਚਾਚੀ ਛੱਡਿਆ ਘਰੇ।
ਉਹ ਜਵਾਕ ਜਿਹਾ ਤੰਗ ਕਰ
ਕਿਸੇ ਨੂੰ ਤਾਂ ਇੱਕ ਨੂੰ ਤਾਂ
ਠੀਕ
ਲੈਣੀ ਆ ਹੋਰ ਕਿਸੇ ਨੇ?
ਨਾ, ਬਹੁਤ ਅੰਮੀ ਬਹੁਤ
ਬਹੁਤ ਆ।
ਆ ਲਫਾਫਾ
ਹੋ ਗਈ।
ਭੈਣੇ, ਮੈਨੂੰ ਵੀ ਹੋਰ
ਪਟਿਆਲੇ ਵਾਲਾ।
ਠੀਕ ਹੈ। ਉਹ ਬਸ।
ਪੈਸੇ ਪੂਸੇ ਦੀ ਨਹੀਂ ਗੱਲ ਕਰਨੀ ਆਪਾਂ, ਰੱਖੜੀਆਂ ਬਣਾ
ਨਹੀਂ,
ਨਹੀਂ, ਬਾਹਲੇ ਟਾਈਮ ਬਾਅਦ ਭੈਣੇ।
ਲਓ। ਉਹ ਮੈਂ ਮਰ ਜਾ।
ਇਹ ਜਮੀ ਥੋੜੇ ਆ।
ਜਦੋਂ ਰੱਖੜੀ ਬੰਨੀ ਆ।
ਰੱਜ ਮਿਲਣ ਆਈ ਹੈ ਪੁੱਤ
ਨਹੀਂ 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 ਭੈਣੇ, ਕੋਈ
ਹਾਂ,
ਤੈਨੂੰ।
ਕੋਈ ਨਹੀਂ ਭੈਣੇ, ਇਹ ਬਾਹਲੇ ਥੋੜੇ ਆ।
ਆਪਾਂ ਬਾਅਦ ਚ ਗੱਲ ਕਰਦੇ ਹਾਂ। ਨਹੀਂ ਓਏ, ਉਹ ਭਾਈ ਐ ਨਾ ਕਰੋ, ਨਾ ਨਾ।
ਨਹੀਂ, ਬਾਹਲੇ ਟਾਈਮ ਬਾਅਦ ਮਿਲਿਆ।
ਜਾ ਬਸ ਰੌਲਾ ਨਾ ਪਾ,
ਉਹ ਚੱਲ ਕੋਈ ਨਾ।
ਕੋਈ ਨਹੀਂ।
ਨਹੀਂ,
ਨਹੀਂ ਨਹੀਂ ਭੈਣੇ,
ਭੈਣੇ ਭੈਣੇ ਰੱਖ ਲਾ।
ਰੌਲਾ ਨਾ ਪਾ, ਇਹਦੇ ਵਿੱਚ ਆਈ ਜਾਂਦਾ।
ਮੈਂ ਤੂੰ ਛੋਟਾ ਹੈ, ਮੈਂ ਵੱਡੀ ਆ, ਮੇਰੀ ਗੱਲ ਮੰਨ।
ਉਹ ਜੱਸੀ।
ਬਾਅਦ ਚ
ਬਾਅਦ ਚ ਕਰ ਲਾਂਗੇ, ਕੋਈ ਨਹੀਂ।
ਬਸ।
ਚੱਲ।
ਇਹ ਨਾਲ ਇਹਦਾ ਸ਼ਗਨ ਹੁੰਦਾ।
ਤੁਸੀਂ ਦੱਸੀ, ਇੱਕ ਮਿੰਟ ਮੇਰੀ ਗੱਲ ਸੁਣੋ, ਤੈਂ ਰੱਖੜੀ ਬੰਨੀ ਸੀ ਬੋਲੇ।
ਹਾਂ ਹਾਂ,
ਉਹ
ਹੁਣ ਤਾਂ ਇਹ ਵੀ ਨਹੀਂ ਬੋਲਣਾ,
ਐ
ਮੇਰੇ ਹੀ ਕੋਈ ਹੋ ਜੋ।
ਹੁਣ ਤਾਂ ਇਹ ਵੀ ਨਹੀਂ ਬੋਲਣਾ।
10 ਮਿੰਟ ਦੀ ਗੱਲ ਕਰਾਂ।
ਹਾਂ
ਮੇਰੇ ਕਿੰਨੀ ਵੀ ਹੋ ਜਾਓ।
ਮੈਂ ਤਾਂ ਉਹ ਨਹੀਂ ਲੈਣੇ, ਸਾਡੀ ਵੀਡੀਓ ਬਣਾ ਦਿੱਤੀ ਮੈਂ।
ਹਾਂ, ਠੀਕ ਆ।
ਹਾਂ, ਬੈਠਦੀ ਹਾਂ ਮੈਂ, ਬੈਠਦੀ ਹਾਂ
ਵੀਡੀਓ
ਆਓ
ਤੇਰਾ ਕੋਈ ਰਹਿੰਦਾ ਤਾਂ ਨਹੀਂ ਲੈ ਲਾਂਗੇ ਪਟਿਆਲੇ ਵਾਲੀ।
ਮੈਂ ਤਾਂ ਰੱਖੜੀ ਦੀ ਬਾਹਲੇ ਟਾਈਮ ਬਾਅਦ ਆਈ ਹੈ, ਕਈ ਸਾਲਾਂ ਬਾਅਦ,
ਹੈ। ਹਾਂ, 21
ਬਹੁਤ
ਮੇਰੀ ਬੰਨ
ਸਾਲਾਂ ਬਾਅਦ ਤੂੰ
21 ਸਾਲਾਂ ਬਾਅਦ।
21 ਸਾਲ ਬਾਅਦ।
ਹਾਂ, ਸਹਿਜ ਨੇ
ਕਹਿੰਦੀ ਕੋਈ ਹੈ ਨਹੀਂ ਸੀ ਬੰਨਣ ਵਾਲਾ ਹੈ।
ਛੋਟੇ ਛੋਟੇ ਹੁੰਦੇ ਸੀ।
ਇਕੱਠੇ ਕਰਤੇ ਸੀ।
ਆ ਸਾਰੇ ਹੀ ਭਾਈ ਲੱਗਦੇ ਨੇ ਹੈ, Aulakh ਭਾਈ ਨੇ ਸਾਰੇ।
Credit is all mine.
ਇਹ ਸੀ ਵੀ ਨੇ ਭਾਈ, ਔਲਖ ਹੋਣੀ ਗਏ ਨੇ। ਅੱਛਾ, ਆਏ ਸੀ? ਹੈਗੇ ਹੈਗੇ ਸੀ ਪਿੱਛੇ। ਹਾਂ।
ਨਹੀਂ, ਉਹ ਮੈਂ
ਸਾਰੀ ਖਾਊ।
ਉਹ ਸਾਰਿਆਂ ਨਾਲੋਂ ਲੰਬੇ ਕੱਦ ਦਾ।
ਮੈਂ
ਲੈ ਵੀ ਇੱਕ ਖਿੱਚੀ ਇਹਦੀ ਫੋਟੋ, ਉਹ ਕੈਮ ਵੀਡੀਓ ਬਣਾ
ਬਈ ਇੰਨਾ ਕਰੋ।
ਅੱਛਾ ਅੱਛਾ।
ਆਇਆ।
ਬਸ ਸੇਮ ਟੂ ਸੇਮ।
ਆਇਆ ਹਰਪ੍ਰੀਤ।
ਚਲੋ ਰਮਨ, ਤੂੰ ਵੀ ਚੱਲ।
ਫੋਟੋ ਖਿੱਚੋ ਸਾਰਿਆਂ ਦੀ। ਰਾਵਣ ਤੋਂ ਨਾਲ ਹੀ ਆ।